ਪੰਦਰਾਂ ਸੌ ਵਾਲਾ ਸਾਢੇ ਸੱਤ ਸੌ, ਹਜ਼ਾਰ ਵਾਲਾ ਪੰਜ ਸੌ ਤੇ ਸੱਤ ਸੌ ਵਾਲਾ ਸਾਢੇ ਤਿੰਨ ਸੌ। ਸਾਰੇ ਲੇਡੀ ਸੂਟ ਮਿਲਣਗੇ ਜੀ ਅੱਧੇ ਰੇਟਾਂ ਤੇ।
ਵੀ ਜੀ ਆਹ ਦੇਖੋ, ਗਰਮੀ ਦਾ ਤੋਹਫਾ ਲੈ ਕੇ ਆਏ ਆ।
ਜੀ ਜੀ।
ਪਿਓਰ ਕੈਮਰਿਕ ਦਾ ਸੂਟ ਹੈ, ਆਲ ਓਵਰ ਸੂਟ ਹੈ, ਚਾਹੇ ਲੈਣਾ ਤੁਸੀਂ ਮੈਚਿੰਗ। ਆਹ ਦੇਖੋ, ਜਿਵੇਂ ਆ ਬਲੈਕ ਕਾਟਨ ਦੀ ਸਲਵਾਰ ਆ ਗਈ, ਜਾਮ ਕਾਟਨ ਦੀ ਸਲਵਾਰ ਹੈ, ਤੇ ਨਾਲ ਇਹਦੇ ਨਾਲ ਦੇਖੋ ਪਿਓਰ ਕਾਟਨ ਦੀ ਸ਼ਰਟ ਹੈ। ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ, ਡਿਜ਼ਾਈਨ ਇਹ ਇਹ ਸਾਰੇ ਡਿਜ਼ਾਈਨ ਹੀ ਇਹਦੇ ਪੂਰੇ ਸਿਲੈਕਟਡ ਡਿਜ਼ਾਈਨ ਆਉਣਗੇ।
ਇਹ ਸਾਰੇ ਗਰਮੀਆਂ ਵਾਲੇ ਆ ਗਏ ਨਾ ਜੀ। ਜੀ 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 ਜੀ।
ਹਾਂਜੀ ਹਾਂਜੀ ਬਾਈ ਜੀ, ਆਹ ਦੇਖੋ ਜੀ, ਪੂਰੇ ਸੋਹਣੇ ਡਿਜ਼ਾਈਨ ਆਉਣਗੇ,
ਓਕੇ, ਅੱਛਾ, ਇਹ ਆਲ ਓਵਰ ਹੀ ਆ ਜਾਏਗਾ ਤੇ ਮੈਚਿੰਗ ਵੀ ਆ ਜਾਏਗਾ ਨਾ ਜੀ?
ਮੈਚਿੰਗ ਵੀ ਆ ਜਾਏਗਾ, ਰੇਟ ਦੋਨਾਂ ਦਾ ਸੇਮ ਰਹਿਣਾ ਜੀ।
ਜੀ ਜੀ ਜੀ।
ਸੂਟ ਵਿਕਦਾ ਜੀ ਜਿਵੇਂ ਚਾਰ ਸੌ ਦਾ, ਪੰਜ ਸੌ ਰੁਪਏ ਦਾ, ਇਸ ਤਰ੍ਹਾਂ ਇਹ ਰੇਂਜ 'ਚ ਸੂਟ ਵਿਕਦਾ।
ਜੀ ਜੀ ਜੀ।
ਇਹ ਲੱਗਣਾ ਸਿਰਫ ਢਾਈ ਸੌ ਰੁਪਏ ਰੇਂਜ।
ਇਹ
ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਆਹ ਦੇਖੋ, ਜਿਵੇਂ ਹੁਣ ਆਹ ਕਾਟਨ ਦੇ ਸੂਟ ਹੈ, ਕਾਟਨ ਦੇ ਦੁਪੱਟਿਆਂ ਦੇ ਨਾਲ ਜਿਵੇਂ ਗਲੇ ਤੇ ਵਰਕ ਆ ਗਿਆ, ਕਾਟਨ ਦਾ ਦੁਪੱਟਾ ਪੂਰਾ ਖੁੱਲ੍ਹਾ ਨਾਲ ਲੱਗਿਆ ਹੈਗਾ।
ਜੀ ਜੀ। ਇਹ ਅੱਛਾ, ਇਹਨਾਂ ਦੇ ਵਰਕ ਆ ਗਿਆ ਨਾ ਉੱਤੇ ਕੀਤਾ ਹੋਇਆ ਜੀ। ਬਿਲਕੁਲ ਜੀ।
ਠੀਕ ਹੈ ਜੀ, ਆਹ ਦੁਪੱਟਾ ਹੈਗਾ,
ਅੱਛਾ, ਐ ਪੂਰੇ ਖੁੱਲੇ ਡੁੱਲੇ ਦੁਪੱਟੇ ਆਣੇ ਨਾ ਭਾਜੀ?
ਖੁੱਲ੍ਹੇ ਡੁੱਲੇ ਦੁਪੱਟੇ ਜੀ, ਪੂਰਾ ਖੁੱਲ੍ਹਾ ਦੁਪੱਟਾ।
ਜੀ ਜੀ, ਬਿਲਕੁਲ ਜੀ।
ਆਮ ਹੀ ਇਹ ਸੂਟ ਵਿਕਦੇ ਜਿਵੇਂ ਸਾਢੇ ਤਿੰਨ ਚਾਰ ਸੌ ਰੁਪਏ ਰੇਂਜ ਤੋਂ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ।
ਇਹ ਆਪਾਂ ਨੂੰ ਪੈਣਾ ਸਿਰਫ ਇੱਕ ਸੌ ਤੇ ਅੱਸੀ ਰੁਪਏ ਦਾ।
ਇਹ ਇਹ ਭਾਜੀ ਡਿਜ਼ਾਈਨ ਅਲੱਗ-ਅਲੱਗ ਆ ਗਏ ਨਾ ਇਹ ਤਾਂ।
ਹਾਂਜੀ, ਚਾਰ ਰੰਗ ਇਹ 'ਚ ਮਿਲ ਜਾਣਗੇ, ਚਾਰ ਰੰਗ ਇਹ 'ਚ ਮਿਲ ਜਾਣਗੇ।
ਅੱਛਾ, ਇਹ ਡਿਜ਼ਾਈਨ ਅਲੱਗ-ਅਲੱਗ ਹੈ, ਰੰਗ ਚ ਚਾਰ ਚਾਰ ਹੋਰ ਆ ਜਾਣਗੇ।
ਇਹ 'ਚ ਡਿਜ਼ਾਈਨ ਬਹੁਤ ਹੈ ਜੀ, ਤੇ ਰੇਟ ਸਾਰਾ ਆਪਾਂ ਨੂੰ ਇੱਕ ਸੌ ਅੱਸੀ ਰੁਪਏ ਹੀ ਲੱਗਣਾ।
ਬਿਲਕੁਲ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜਿਵੇਂ ਹੁਣ ਆਲ ਓਵਰ ਸੂਟ ਹੈ ਜੀ ਇੱਕ, ਵਿਦ ਦੁਪੱਟਾ ਆਊਗਾ।
ਜੀ ਜੀ। ਓਕੇ, ਵਿਦ ਦੁਪੱਟੇ ਆ ਗਏ ਜੀ।
ਹਾਂਜੀ, ਡਿਜ਼ਾਈਨ ਇਹਦੇ ਵਿੱਚ ਕਾਫੀ ਨੇ।
ਹਾਂ ਹਾਂ।
ਆਹ ਦੇਖੋ ਜੀ, ਪੰਜ ਮੀਟਰ ਆਲ ਓਵਰ ਸੂਟ ਵਿਦ ਆ ਗਿਆ ਆਹ ਵਾਲਾ ਦੁਪੱਟਾ।
ਕਿਆ ਬਾਤ ਹੈ ਜੀ। ਬਿਲਕੁਲ ਜੀ। ਜੀ ਜੀ ਜੀ।
ਸੂਟ ਆਲ ਓਵਰ ਪੰਜ ਮੀਟਰ ਆਊਗਾ।
ਜੀ ਜੀ।
ਡਿਜ਼ਾਈਨ ਇਹਦੇ ਵਿੱਚ ਕਾਫੀ ਆ ਜਾਣਗੇ। ਆਹ ਦੇਖੋ ਜੀ,
ਓਕੇ, ਸਾਰੇ, ਅੱਛਾ, ਸਾਰੇ ਚਾਰ ਚਾਰ ਰੰਗ ਆਣਗੇ ਨਾ ਭਾਜੀ?
ਚਾਰ ਚਾਰ ਰੰਗ ਆਣਗੇ ਜੀ।
ਜੀ ਜੀ।
ਸੂਟ ਇਹ ਮਤਲਬ ਕਿ ਸਾਢੇ ਤਿੰਨ ਚਾਰ ਸੌ ਰੁਪਏ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਆਹ ਦੇਖੋ ਜੀ, ਸੂਟ ਇਹ ਸਿਰਫ ਲਾਉਣਾ ਆਪਾਂ ਦੋ ਸੌ ਰੁਪਏ ਰੇਂਜ।
ਹਾਂ ਹਾਂ। ਇਹ ਵੀਰ ਜੀ ਕਿਹੜੇ ਨਵੇਂ ਥਾਨ ਆ ਗਏ ਹੁਣ ਜੀ?
ਬਾਈ ਜੀ ਪਿਓਰ ਕਾਟਨ ਮੋਡਲ ਤੇ ਹੈ ਜਿਹੜਾ ਆਹ ਸੂਟ ਹੈ, ਪੂਰੀ ਮਤਲਬ ਵੱਡੇ ਪਿੰਡ ਦੀ ਕੱਟ ਆਊਗੀ।
ਜੀ ਜੀ ਜੀ। ਬਿਲਕੁਲ ਜੀ।
ਸੂਟ ਵਿਕਦਾ ਜਿਵੇਂ ਪੰਜ ਪੰਜ ਛੇ ਛੇ ਸੌ ਰੁਪਏ ਰੇਂਜ ਸੂਟ ਵਿਕਦਾ।
ਜੀ ਜੀ ਜੀ।
ਇਹ ਸਿਰਫ ਆਪਾਂ ਨੂੰ ਪੈਣਾ ਜੀ ਢਾਈ ਸੌ ਰੁਪਏ ਦੇ।
ਸਿਰਫ ਢਾਈ ਸੌ ਰੁਪਏ ਦਾ ਜੀ।
ਹਾਂਜੀ,
ਕੱਪੜਾ ਭਾਜੀ ਪਹਿਲਾਂ ਪਿਓ ਕੇ ਕਾਟਨ ਚ ਆਏਗਾ ਨਾ ਜੀ?
ਪਿਓਰ ਕਾਟਨ ਤੇ ਕੱਪੜਾ ਜੀ। ਆਹ ਦੇਖੋ, ਪ੍ਰਿੰਟਿੰਗ ਵਗੈਰਾ ਪੂਰੀ ਸਿਰੇ ਦੀ ਪ੍ਰਿੰਟਿੰਗ ਹੈ।
ਵਾਹ ਜੀ ਵਾਹ। ਜੀ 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 ਜੀ।
ਕਲਰ ਦੇਖੋ ਜੀ।
ਕਿਆ ਬਾਤ ਹੈ। ਇਹ ਮੇਰੇ ਹਿਸਾਬ ਨਾਲ ਹੁਣੇ ਮਾਲ ਆਇਆ ਨਾ ਭਾਜੀ?
ਹਾਂਜੀ ਹਾਂਜੀ ਬਾਈ ਜੀ, ਹਜੇ ਤਾਂ ਕਟਿੰਗ ਕਰਨਾ ਹੈ ਮਾਲ ਸਾਰਾ।
ਬਿਲਕੁਲ ਜੀ। ਤੇ ਇਹਦੇ ਚ ਕਿੰਨੇ ਕੁ ਡਿਜ਼ਾਈਨ ਵਗੈਰਾ ਆ ਜਾਣਗੇ ਭਾਜੀ?
ਇਹ ਬਾਈ ਜੀ ਇਹਦੇ ਵਿੱਚ ਸੋਲਾਂ ਰੰਗ ਮਿਲ ਜਾਣਗੇ।
ਸੋਲਾਂ ਰੰਗ ਆਏ ਸੀ ਜੀ। ਵਾਹ ਜੀ ਵਾਹ।
ਹਾਂਜੀ, ਸਾਰੇ ਮਤਲਬ ਅਲੱਗ-ਅਲੱਗ ਆਉਣਗੇ। ਜਿਵੇਂ ਆਹ ਦੇਖੋ, ਆਹ ਪ੍ਰਿੰਟ ਅਲੱਗ, ਆਹ ਪ੍ਰਿੰਟ ਅਲੱਗ ਆਊਗਾ, ਆਹ ਪ੍ਰਿੰਟ ਅਲੱਗ ਆਊਗਾ, ਆਹ ਅਲੱਗ ਆ ਗਿਆ ਜੀ, ਟਾਈ ਐਂਡ ਡਾਈ ਆ ਗਿਆ, ਆਹ ਆ ਗਿਆ।
ਹਾਂ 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 ਹਾਂ। ਬਿਲਕੁਲ ਜੀ। ਉਸ ਤੋਂ ਬਾਅਦ ਜੀ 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 ਜੀ। ਓਕੇ। ਅੱਛਾ, ਇਹ ਵੀ ਆਏ ਨਾ, ਪਰੇ ਵੀ ਨਾਲ ਸਾਰੇ ਮਾਲ ਖੁੱਲ੍ਹਦਾ ਪਿਆ ਹਲੇ ਨਾ ਜੀ।
ਹਾਂਜੀ ਹਾਂਜੀ, ਸਾਰੇ ਆ ਇਹ 'ਚ ਆ ਗਏ।
ਬਿਲਕੁਲ। ਇਹ ਲੱਗਣਾ ਆਪਣਾ ਸਿਰਫ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਸੂਟ ਪੈਣਾ ਜੀ। ਇੱਕ ਬਾਈ ਜੀ ਆਹ ਚੀਜ਼ ਦੇਖੋ, ਦੁਪੱਟਾ ਕਟ ਵਰਕ ਆਊਗਾ, ਇਹਦੇ ਨਾਲ ਨਹੀਂ ਲਹਿੰਗਾ ਲੱਗਿਆ ਕਾਟਨ ਦਾ।
ਹਾਂ ਹਾਂ। ਓਕੇ। ਅੱਛਾ, ਲਹਿੰਗਾ ਆ ਗਿਆ ਕਾਟਨ ਦਾ ਵੀ।
ਹਾਂ ਹਾਂ, ਸਕਰਟ ਸੂਟ ਵੀ ਕਹਿ ਦਿੰਦੇ ਇਹਨੂੰ।
ਵਾਹ ਜੀ ਵਾਹ। ਜੀ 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 ਜੀ।
ਉੱਪਰ ਸਾਰੇ ਤੇ ਹੋਇਆ ਵਰਕ।
ਓਕੇ। ਵਾਹ ਜੀ ਵਾਹ।
ਆਹ ਦੇਖੋ ਜੀ, ਆਹ ਵਰਕ ਹੋਇਆ, ਪਿਓਰ ਮਸਲੀਨ ਦੀ ਸ਼ਰਟ ਹੈ,
ਅੱਛਾ। ਜੀ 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 ਜੀ।
ਨਾਲ ਆਊਗਾ ਦੁਪੱਟਾ ਕਟ ਵਰਕ ਵਾਲਾ,
ਕਟ ਵਰਕ ਵਾਲਾ ਦੁਪੱਟਾ ਆ ਗਿਆ ਜੀ। ਮਤਲਬ ਇਹ ਪੂਰਾ ਭਰਿਆ ਹੋਇਆ ਨਾ ਇਹਦਾ ਸਾਰਾ ਵਰਕ ਨਾਲ ਜੀ।
ਪੂਰਾ ਵਰਕ ਨਾਲ ਭਰਿਆ ਹੋਇਆ। ਸੂਟ ਵੀ ਸੋਹਣਾ, ਆਹ ਦੇਖੋ ਜੀ, ਦੁਪੱਟਾ ਵੀ ਵਧੀਆ ਬਣਿਆ ਹੈਗਾ।
ਜੀ ਜੀ ਜੀ। ਔਰ ਕੀ ਬਾਤ ਹੈ ਜੀ।
ਰੰਗ ਆਣਗੇ ਬਾਈ ਜੀ ਚਾਰ।
ਓਕੇ।
ਆਹ ਦੇਖੋ, ਤੇ ਬਾਈ ਜੀ ਰੇਟ ਜਿਵੇਂ ਛੇ ਸੱਤ ਸੌ ਰੁਪਏ ਸੂਟ ਵਿਕਦਾ, ਦੋ ਸੌ ਅੱਸੀ ਰੁਪਏ ਰੇਂਜ 'ਚ ਲੱਗਣਾ।
ਜੀ ਜੀ। ਬਿਲਕੁਲ ਜੀ। ਭਾਜੀ ਦੋ ਸੌ ਅੱਸੀ ਰੁਪਏ ਦੇਣਾ ਜੀ ਇਹ?
ਹਾਂਜੀ ਬਾਈ ਜੀ,
ਕਿਆ ਮੈਨੂੰ ਤਾਂ ਲੱਗਦਾ ਕੋਈ ਗਲਤੀ ਗੁਲਤੀ ਨਾ ਲੱਗਦੀ ਹੋਵੇ।
ਆਹ ਦੇਖੋ ਸਿੱਧਾ ਰੇਟ ਲਿਖਿਆ ਜੀ।
ਉਹੀ ਮੈਂ ਕਹਿੰਦਾ ਇੱਥੇ ਕਿਤੇ ਏਕਾ ਲੱਗਣਾ ਹੋਣਾ ਮੇਰੇ ਹਿਸਾਬ ਨਾਲ, ਹਜ਼ਾਰ ਬਾਰਾਂ ਸੌ ਵਾਲੀ ਚੀਜ਼ ਹੈ ਇਹ।
ਨਾ ਨਾ ਨਾ, ਦੋ ਸੌ ਅੱਸੀ ਰੁਪਏ ਦੇ ਲੱਗਣਾ ਜੀ। ਇੱਕ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਹੁਣ ਗਰਮੀਆਂ 'ਚ ਦੇਖੋ ਜੀ, ਆਹ ਬਰਾਸ਼ੋ ਚੱਲਦੀ ਹੈ।
ਜੀ ਜੀ ਜੀ।
ਆਮ ਹੀ ਦਿਨਾਂ 'ਚ ਆ ਕੇ ਜੀ ਕੋਈ ਚੁਤਾਲੀ ਪੰਤਾਲੀ ਰੁਪਏ ਮੀਟਰ ਹੋਲਸੇਲ 'ਚ ਰੇਟ ਹੋ ਜਾਂਦਾ ਤੇ ਤਿੰਨ ਸੌ ਰੁਪਏ ਦਾ ਵਿਕਦਾ ਰਿਟੇਲ 'ਚ।
ਬਿਲਕੁਲ ਜੀ। ਰਿਟੇਲ ਦੇ ਵਿੱਚ ਆ ਕੇ, ਬਿਲਕੁਲ ਜੀ।
ਠੀਕ ਹੈ ਜੀ। ਇਹਦੇ ਵਿੱਚ ਬਾਈ ਜੀ ਰੰਗ ਆ ਜਾਣਗੇ ਚਾਰ ਹਰੇਕ ਡਿਜ਼ਾਈਨ ਦੇ ਵਿੱਚ, ਤੇ ਡਿਜ਼ਾਈਨ ਆ ਜਾਣਗੇ ਪੰਦਰਾਂ ਤੋਂ ਵੀਹ।
ਓਕੇ। ਹਰੇਕ ਡਿਜ਼ਾਈਨ 'ਚ ਚਾਰ ਚਾਰ ਰੰਗ ਆ ਜਾਣਗੇ ਜੀ। ਪੰਦਰਾਂ ਤੋਂ ਵੀਹ ਆ ਜਾਣਗੇ, ਵਾਹ ਜੀ ਵਾਹ।
ਹਾਂਜੀ, ਮਿਲ ਮੇਡ ਚੀਜ਼ ਹੈ, ਕੋਈ ਐ ਨਹੀਂ ਹੈਗੇ ਕਿ ਕਣ 'ਚ ਜਾਊਗਾ ਜਾਂ ਖਰਾਬ ਹੋ ਜਾਏਗਾ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਬਿਲਕੁਲ ਜੀ।
ਕੱਪੜਾ ਵਧੀਆ ਜੀ, ਪਿਓਰ ਓਰੀਜਨਲ ਬਰਾਸ਼ੋ ਹੈ।
ਹਾਂ ਹਾਂ। ਬਿਲਕੁਲ ਜੀ।
ਇਹਦਾ ਬਾਈ ਜੀ ਦੇਖੋ, ਜਿਹਨੇ ਤਾਂ ਲੈਣਾ ਹੈਗਾ ਸਿੰਗਲ ਸਿੰਗਲ ਪੀਸ, ਉਹਨੂੰ ਲੱਗਣਾ ਪੂਰੇ ਦੋ ਸੌ ਰੁਪਏ ਦਾ।
ਹਾਂਜੀ ਹਾਂਜੀ। ਦੋ ਸੌ ਰੁਪਏ ਦਾ, ਠੀਕ ਹੈ ਜੀ।
ਜਿਹਨੇ ਲੈਣਾ ਦੁਕਾਨ ਵਾਸਤੇ ਉਹਨੂੰ ਲੱਗੂਗਾ ਇੱਕ ਸੌ ਨੱਬੇ ਰੁਪਏ ਦਾ। ਰੰਗ ਮਿਲ ਜਾਣਗੇ ਇਹਨਾਂ ਦੇ ਵਿੱਚ ਕਾਫੀ ਤੇ ਡਿਜ਼ਾਈਨ ਮਿਲ ਜਾਣਗੇ ਪੰਦਰਾਂ ਤੋਂ ਸੋਲਾਂ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਂਗੇ ਪਿਓਰ ਕੈਮਰਿਕ, ਉਹ ਵੀ ਮਿਲ ਮੇਡ।
ਓਕੇ, ਮਿਲਮੇਡ ਦੀ ਆ ਗਈ ਕੈਮਰੇ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂਜੀ, ਆਹ ਦੇਖੋ ਜੀ, ਕੰਨੀਆਂ ਨਾਲ ਹੈ ਜੀ, ਦੇਖੋ ਕੰਪਨੀ ਦੇ ਨਾਮ ਲਿਖੇ ਹੋਏ ਆ ਸਭ ਦੇ।
ਜੀ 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 ਜੀ। ਓਕੇ, ਆਹ ਸਾਰੇ ਕੰਪਨੀਆਂ ਦਾ ਆ ਗਿਆ ਨਾ ਲੋਗੇ। ਜੀ ਜੀ ਜੀ।
ਹਾਂਜੀ, ਚਾਰ ਚਾਰ ਰੰਗ ਆਉਣਗੇ।
ਜੀ ਜੀ ਜੀ।
ਪ੍ਰਿੰਟ ਦੇਖੋ ਇਹਨਾਂ ਦੇ ਵਿੱਚ
ਪ੍ਰਿੰਟ ਹੈ ਭਰਵੇਂ ਭਰਵੇਂ ਨਾ ਜਿਹਨੂੰ ਕਹਿ ਲਈਏ ਆਪਾਂ।
ਬਾਈ ਜੀ, ਨਾਲੇ ਪੰਜ ਪੰਜ ਛੇ ਛੇ ਰੰਗ ਇੱਕ ਪ੍ਰਿੰਟ ਦੇ ਵਿੱਚ।
ਇੱਕ ਇੱਕ ਪ੍ਰਿੰਟ 'ਚ ਪੰਜ ਪੰਜ ਛੇ ਛੇ ਰੰਗ ਆਉਣਗੇ, ਵਾਹ ਜੀ ਵਾਹ।
ਹਾਂਜੀ, ਆਹ ਦੇਖੋ ਜੀ, ਜਿਵੇਂ ਆਹ ਰੰਗ ਦੇਖੋ ਜੀ।
ਜੀ ਜੀ। ਓ ਹੋ ਹੋਏ, ਇਹ 'ਚ ਆ ਗਏ ਨਾ ਰੰਗ ਅਲੱਗ ਅਲੱਗ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਪ੍ਰਿੰਟ ਦੇ ਜਿਵੇਂ ਪੰਜ ਰੰਗ ਆ ਗਏ।
ਜੀ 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 ਜੀ। ਵਾਹ ਜੀ ਵਾਹ। ਜੀ ਜੀ।
ਇੱਕ ਤੁਹਾਨੂੰ ਦਿਖਾਉਂਦੇ ਆ ਜਿਵੇਂ ਆਹ ਦੇਖੋ ਡਿਜੀਟਲ ਪ੍ਰਿੰਟ ਆ ਗਿਆ। ਆਹ ਮਿਲ ਮੇਡ ਜੀ, ਮਿਲ ਮੇਡ, ਕੋਈ ਦੇਸੀ ਨਹੀਂ ਹੈਗਾ।
ਅੱਛਾ, ਇਹ ਮਾਲ ਸਾਰਾ ਕੰਪਨੀ ਵਾਲਾ ਹੀ ਹੈ ਨਾ ਜੀ? ਸਾਰਾ ਮਿਲ ਮੇਡ ਦਾ ਹੋਊ।
ਦੇਖੋ ਪ੍ਰਿੰਟ ਦੇਖੋ ਕਿੱਡਾ ਵਧੀਆ ਪ੍ਰਿੰਟ ਹੈ।
ਬਿਲਕੁਲ ਜੀ। ਬਹੁਤ ਸੋਹਣਾ ਜੀ, ਬਿਲਕੁਲ। ਅੱਛਾ, ਇਹ 'ਚ ਵੀ ਰੰਗ ਆ ਜੂਗੇ ਜੀ?
ਇਹਦੇ ਵਿੱਚ ਪੰਜ ਰੰਗ ਜੀ।
ਪੰਜ ਰੰਗ ਹੀ ਇਹ 'ਚ ਆ ਜੂਗੇ।
ਆਹ ਦੇਖੋ ਜੀ, ਸਾਰੇ ਰੰਗ ਦੇਖੋ ਪੂਰੇ ਸੋਹਣੇ ਰੰਗ ਆ।
ਹਾਂਜੀ ਹਾਂਜੀ।
ਇਹ 'ਚ ਬਾਈ ਜੀ ਰੰਗ ਡਿਜ਼ਾਈਨ ਹੋਰ ਵੀ ਮਤਲਬ ਕਾਫੀ ਹੈਗੇ।
ਹਾਂ ਹਾਂ।
ਪ੍ਰਿੰਟ ਦੇਖੋ ਇਹਦੇ ਵਿੱਚ ਮਿਲ ਜਾਣਗੇ ਤੀਹ ਤੋਂ ਚਾਲੀ।
ਤੀਹ ਤੋਂ ਚਾਲੀ ਪ੍ਰਿੰਟ ਆਉਣਗੇ, ਵਾਹ ਜੀ ਵਾਹ।
ਹਾਂ, ਆਹ ਦੇਖੋ ਤੁਹਾਨੂੰ ਜਿਵੇਂ ਇੱਕ ਆਹ ਫਲਾਵਰ ਆ ਗਿਆ, ਸਾਰੇ ਪ੍ਰਿੰਟ ਹੀ ਪੂਰੇ ਵਧੀਆ ਜੀ।
ਹਾਂ ਹਾਂ ਹਾਂ।
ਤੇ ਕੱਪੜਾ
ਬਿਲਕੁਲ ਜੀ, ਇਹ ਮਤਲਬ ਗਰਮੀਆਂ ਵਾਲੀਆਂ ਖਿੜਵੇਂ ਰੰਗ ਆ ਗਏ ਸਾਰੇ ਨਾ ਜੀ।
ਨਾ ਤਾਂ ਦੇਖੋ ਜੀ ਰੰਗ ਫਿੱਟੇ ਜਿਵੇਂ ਹੈ ਐਂ ਹੀ ਰਹੂਗਾ, ਕਿਉਂ ਸਾਰਾ ਇਹ ਮਿਲ ਮੇਡ ਆ, ਬਾਜ਼ਾਰ ਵਾਲੀ ਕੈਮਰਿਕ ਨਹੀਂ ਹੈਗੀ।
ਬਿਲਕੁਲ ਜੀ। ਇਹ ਹੀ ਰਹਿਣਾ ਜੀ। ਜੀ ਜੀ ਜੀ।
ਇਹ ਬਾਈ ਜੀ ਰਿਟੇਲ 'ਚ ਸਾਢੇ ਪੰਜ ਛੇ ਸੌ ਰੁਪਏ ਸੂਟ ਵਿਕਦਾ ਤੇ ਰਿਟੇਲ 'ਚ ਲੱਗੂਗਾ ਚਾਰ ਸੌ ਰੁਪਏ ਦਾ।
ਬਿਲਕੁਲ ਜੀ। ਚਾਰ ਸੌ ਰੁਪਏ ਦਾ ਜੀ।
ਜਿਹਨੇ ਲੈਣਾ ਦੁਕਾਨ ਵਾਸਤੇ ਉਹਨੂੰ ਪਊਗਾ ਪਝੱਤਰ ਰੁਪਏ ਮੀਟਰ। ਬਾਈ ਜੀ ਇਸ ਤੋਂ ਬਾਅਦ ਆਹ ਦੇਖੋ ਆਲ ਓਵਰ ਸੂਟ ਆ ਗਿਆ ਜੀ, ਪਿਓਰ ਦੀ ਚੁੰਨੀ ਨਾਲ ਹੈ,
ਬਿਲਕੁਲ ਜੀ। ਓਕੇ, ਪਿਓਰ ਦਾ ਦੁਪੱਟਾ ਆ ਗਿਆ ਨਾਲ ਨਾ ਜੀ।
ਮਿਲ ਮੇਡ ਸੂਟ ਹੈ ਓਮਸ਼ਿਵ ਕੰਪਨੀ ਦਾ।
ਜੀ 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 ਜੀ।
ਆਹ ਦੇਖੋ ਜੀ, ਪੂਰਾ ਵਧੀਆ ਦੁਪੱਟਾ ਆਊਗਾ ਨਾਲ ਇਹਦੇ।
ਬਿਲਕੁਲ ਜੀ।
ਰੰਗ ਆ ਜਾਣਗੇ ਜੀ ਚਾਰ।
ਓਕੇ।
ਆਹ ਦੇਖੋ ਜੀ, ਪੂਰੇ ਸੋਹਣੇ ਰੰਗ ਹੈ।
ਹਾਂ ਹਾਂ। ਜੀ ਜੀ।
ਕਲਰ ਡਿਜ਼ਾਈਨ ਹੋਰ ਵੀ ਮਿਲ ਜਾਣਗੇ ਇਹਦੇ ਵਿੱਚ, ਲਾਈਟ ਲੈ ਲਓ,
ਓਕੇ, ਜਿੱਦਾਂ ਇਹ ਛੋਟੀ ਬੂਟੀ ਹੈ, ਹੋਰ ਡਿਜ਼ਾਈਨ ਵੀ ਮਿਲ ਜਾਣਗੇ ਨਾ ਇਸ 'ਚ?
ਲਾਈਟ ਡਾਰਕ ਸਾਰੇ ਮਿਲ ਜਾਣਗੇ ਜੀ ਇਹਦੇ ਵਿੱਚ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਇਹ ਬਾਈ ਜੀ ਜਿਵੇਂ ਪੰਜ ਸੌ ਰੁਪਏ ਰੇਂਜ ਬਾਜ਼ਾਰ 'ਚ ਵਿਕਦਾ, ਇਹ ਪਊਗਾ ਤਿੰਨ ਸੌ ਰੁਪਏ ਦਾ ਸੂਟ।
ਜੀ ਜੀ। ਇੱਕ ਹੁਣ ਭਾਜੀ ਯਾਰ, ਇਹ ਮੈਂ ਡੇਢ ਦੋ ਸੌ ਦਾ ਦੁਪੱਟਾ ਹੀ ਆਉਂਦਾ ਇਕੱਲਾ ਪਿਓਰ ਦਾ ਜੀ।
ਦੋ ਸੌ ਰੁਪਏ ਦੁਪੱਟਾ ਪੈਂਦਾ ਜੀ, ਸਣੇ ਦੁਪੱਟਾ ਤਿੰਨ ਸੌ ਰੁਪਏ ਦੇਵਾਂਗੇ।
ਇਹ ਤਿੰਨ ਸੌ ਦੇ ਸਣੇ ਦੁਪੱਟੇ ਪੂਰਾ ਸੂਟ ਦੇ ਦੇਣਾ। ਵਾਹ ਜੀ ਵਾਹ।
ਇਸ ਤੋਂ ਬਾਅਦ ਜੀ ਆਹ ਦੇਖੋ ਪਿਓਰ ਕੈਮਰਿਕ ਦਾ ਸੂਟ ਹੈ, ਗਲੇ 'ਤੇ ਵਰਕ ਆ ਗਿਆ।
ਬਿਲਕੁਲ ਜੀ। ਗਲੇ 'ਤੇ ਆ ਗਿਆ ਵਰਕ ਜੀ।
ਇਹਦੇ ਨਾਲ ਆਹ ਆ ਗਈ ਜੀ ਬਾਟਮ, ਲੈਂਥ ਦੀ ਕੋਈ ਇਸ਼ੂ ਨਹੀਂ, ਲੈਂਥ ਵਧੀਆ ਬਣੂਗੀ।
ਓਕੇ। ਬਿਲਕੁਲ ਜੀ।
ਨਾਲ ਪਿਓਰ ਕਾਟਨ ਦਾ ਦੁਪੱਟਾ ਆਊਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਆਊਗਾ।
ਜੀ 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 ਜੀ। ਓਕੇ। ਅੱਛਾ, ਦੁਪੱਟੇ ਸਾਰੇ ਕਾਟਨ ਦੇ ਆਣੇ ਨਾ ਇਹਨਾਂ?
ਹਾਂਜੀ ਹਾਂਜੀ, ਆਹ ਦੇਖੋ, ਇਹ 'ਚ ਡਿਜ਼ਾਈਨ ਕਈ ਹੈ ਜੀ।
ਜੀ ਜੀ। ਅੱਛਾ, ਆਹ ਸਰੋਸਕੀ ਵਰਕ ਕਹਿੰਦੇ ਨਾ ਆਪਾਂ ਇਹਨੂੰ ਭਾਜੀ ਇਹਦਾ?
ਹਾਂਜੀ ਹਾਂਜੀ ਬਾਈ ਜੀ, ਇਹ 'ਚ ਡਿਜ਼ਾਈਨ ਕਾਫੀ ਹੈ ਜੀ।
ਜੀ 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 ਜੀ।
ਕੋਈ ਪੱਟੀ ਵਾਲਾ ਡਿਜ਼ਾਈਨ ਲੈਣਾ, ਪੱਟੀ ਵਾਲਾ ਮਿਲ ਜੇਗਾ।
ਜੀ ਜੀ।
ਦੇਖੋ ਸਾਰੇ ਜਿਹਦੇ ਵਰਕ ਹੋਇਆ, ਇਹਦੇ ਬਟਨ ਲੱਗੇ ਆ।
ਜੀ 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 ਜੀ।
ਇਹ ਨਾਲ ਪਲੇਨ ਬਾਟਮ ਆ ਗਈ, ਪ੍ਰਿੰਟਡ ਦੁਪੱਟਾ ਆ ਗਿਆ।
ਇਹ ਸਾਰਿਆਂ 'ਚ ਚਾਰ ਚਾਰ ਰੰਗ ਵੀ ਆ ਜੂਗੇ ਜੀ?
ਚਾਰ ਚਾਰ ਰੰਗ ਦੇ, ਸੌ ਪਰਸੈਂਟ ਕਹੇ ਤਾਂ ਸੌ ਪਰਸੈਂਟ ਕਾਟਨ ਹੋਊਗਾ ਜੀ।
ਜੀ, ਮਤਲਬ ਜੋ ਕਹਿ ਤਾ ਉਹ ਹੋਏਗਾ ਨਾ ਜੀ?
ਹਾਂਜੀ ਹਾਂਜੀ, ਮਿਕਸ ਨਹੀਂ ਹੋਊਗਾ ਕੱਪੜਾ।
ਜੀ ਜੀ ਜੀ।
ਆਹ ਦੇਖੋ, ਜਿਵੇਂ ਗਲੇ ਤੇ ਕੱਟ ਧਾਗੇ ਦੀ ਕਢਾਈ ਆ ਗਈ, ਠੀਕ ਹੈ ਜੀ।
ਜੀ ਜੀ।
ਨਾਲ ਇਹਦੇ ਨਾਲ ਲਾਈਨਿੰਗ ਵਾਲੀ ਸਲਵਾਰ ਆ ਗਈ, ਨਾਲ ਲਾਈਨਿੰਗ ਵਾਲਾ ਦੁਪੱਟਾ ਆ ਗਿਆ।
ਬਿਲਕੁਲ ਜੀ।
ਇਹਦੇ ਚਾਰਟ ਵੀ ਇਸ ਤਰ੍ਹਾਂ ਦਾ ਲਾਈਟ ਆਊਗਾ। ਆਹ ਦੇਖੋ, ਕੋਈ ਡਾਰਕ ਲਾਈਟ ਸਾਰੇ ਮਿਲ ਜਾਣਗੇ ਇਹਦੇ ਵਿੱਚ, ਪੱਚੀ ਤੋਂ ਤੀਹ ਤੀਹ ਡਿਜ਼ਾਈਨ ਮਿਲ ਜਾਣਗੇ, ਮਿਲ ਜਾਣਗੇ ਮਿਲ ਜਾਣਗੇ।
ਹਾਂ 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 ਹਾਂ। ਕਿਆ ਬਾਤ ਹੈ। ਸਾਰੇ ਆ ਜਾਣਗੇ ਇਹ 'ਚ ਨਾ ਜੀ? ਤੀਹ ਡਿਜ਼ਾਈਨ ਐਟ ਪ੍ਰੈਜ਼ੈਂਟ ਮਿਲਣਗੇ ਜੀ। ਵਾਹ ਜੀ ਵਾਹ।
ਇਹਦਾ ਬਾਈ ਜੀ ਰੇਟ ਪੈਣਾ ਸਿਰਫ ਸਾਢੇ ਤਿੰਨ ਸੌ ਰੁਪਏ। ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਹੁਣ ਆਰੀ ਦੀ ਕਢਾਈ ਵਾਲਾ ਸੂਟ ਆ ਗਿਆ,
ਓਕੇ। ਇਹ ਤਾਂ ਭਾਈ ਵਿਕਦਾ ਮਸਾਨਾ ਸੱਤ ਅੱਠ ਸੌ ਦਾ ਬਾਜ਼ਾਰ 'ਚ ਵਿਕਦਾ।
ਵਿਕਦਾ ਜੀ ਵਿਕਦਾ। ਤੁਹਾਨੂੰ ਪੀਸ ਖੋਲ੍ਹ ਕੇ ਦਿਖਾਉਂਦੇ ਆ।
ਜੀ ਜੀ। ਹਾਂ ਹਾਂ ਹਾਂ।
ਪੀਸ 'ਚ ਵੀ ਦੇਖੋ ਗੱਲਬਾਤ ਹੈ।
ਕਿਆ ਬਾਤ ਹੈ ਜੀ। ਐ ਪੂਰਾ ਮਤਲਬ ਅੱਖਾਂ ਨੂੰ ਚਮਕ ਪੂਰੀ ਪੈ ਰਹੀ ਇਹਦੀ ਨਾ ਜੀ।
ਆਹ ਦੇਖੋ, ਡਿਜ਼ਾਈਨ ਪੂਰਾ ਵਧੀਆ ਜੀ ਇਹਦਾ।
ਵਾਹ ਜੀ ਵਾਹ, ਕਿਆ ਬਾਤ ਹੈ।
ਆਹ ਦੇਖੋ ਡਿਜ਼ਾਈਨ ਦੇਖੋ, ਇਹਦੇ ਉੱਪਰ ਨਾ ਜਿਹੜਾ ਵਰਕ ਹੋਇਆ, ਵਿੱਚ ਸ਼ੀਸ਼ਾ ਲੱਗਿਆ।
ਜੀ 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 ਜੀ। ਹਾਂ ਹਾਂ। ਇਹ ਸ਼ੀਸ਼ਾ ਲੱਗਣ ਨਾਲ ਆਰੀ ਦਾ ਵਰਕ ਹੋਇਆ ਹੋਇਆ। ਅੱਛਾ, ਇਹ ਘੇਰੇ ਤੇ ਵੀ ਹੋਇਆ ਨਾ ਭਾਜੀ?
ਹਾਂਜੀ ਹਾਂਜੀ, ਘੇਰੇ ਤੇ ਵੀ ਹੋਇਆ ਜੀ।
ਜੀ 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 ਜੀ।
ਇਹ ਬਾਈ ਜੀ ਜਿਹੜੇ ਆ ਪੀਸ ਨਾ, ਇਹਨਾਂ ਵਿੱਚ ਚਾਰ ਚਾਰ ਤਾਂ ਰੰਗ ਆ ਜਾਣਗੇ,
ਓਕੇ ਜੀ।
ਡਿਜ਼ਾਈਨ ਵੀ ਮਿਲ ਜਾਣਗੇ।
ਬਿਲਕੁਲ ਜੀ।
ਇਹ ਸੂਟ ਜਿਵੇਂ ਸੱਤ ਅੱਠ ਸੌ ਰੇਂਜ 'ਚ ਵਿਕਦਾ, ਇਹ ਚਾਰ ਸੌ ਰੁਪਏ ਰੇਂਜ 'ਚ ਹੀ ਪਊਗਾ।
ਹਾਂਜੀ।
ਇਹ 'ਚ ਦੇਖੋ ਡਿਜ਼ਾਈਨ ਵੀ ਤੁਹਾਨੂੰ ਦਿਖਾਉਣਾ।
ਜੀ ਜੀ ਜੀ। ਤੇ ਭਾਈ ਇਹ 'ਚ ਤਾਂ ਨਹੀਂ ਮਤਲਬ ਇਕੱਠੇ ਲੈਣੇ ਪੈਣੇ, ਇਹ 'ਚ ਸਿੰਗਲ ਸਿੰਗਲ ਸੂਟ ਵੀ ਲੈ ਸਕਦੇ ਨਾ ਜੀ?
ਸਿੰਗਲ ਸਿੰਗਲ ਲੈ ਸਕਦੇ ਹੋ ਜੀ ਤੁਸੀਂ ਇਹਨਾਂ 'ਚ ਜਿਹੜੇ ਜਿਹੜੇ ਮਰਜ਼ੀ, ਜਿਹੜੇ ਸੂਟ ਦਿਖਾਇਆ ਤੁਸੀਂ ਸਾਰਿਆਂ 'ਚ ਸਿੰਗਲ ਲੈ ਸਕਦੇ ਹੋ।
ਵਾਹ ਜੀ। ਅੱਛਾ, ਲੈ ਸਾਰੇ 'ਚ ਸਿੰਗਲ ਸਿੰਗਲ ਸਕਦੇ ਆ। ਵਾਹ ਜੀ ਵਾਹ।
ਆਹ ਦੇਖੋ ਜੀ,
ਓਹ ਹੋ ਹੋ, ਕਿਆ ਬਾਤ। ਇੱਕ ਤਾਂ ਦੇਖੋ ਜੀ, ਉੱਦਾਂ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਵਰਕ ਵੀ ਉਸ ਤੋਂ ਸੋਹਣਾ ਕੀਤਾ ਹੈ ਨਾ ਜੀ।
ਆਹ ਡਿਜ਼ਾਈਨ ਦੇਖੋ ਜੀ ਕਿੱਡਾ ਪਿਆਰਾ। ਹਾਂਜੀ ਬਾਈ ਜੀ, ਇਹਦੇ ਨਾਲ ਦੇਖੋ ਪਲੇਨ ਬਾਟਮ, ਨਾਲ ਇਹਨਾਂ ਪਲੇਨ ਦੁਪੱਟਾ ਆ ਜਾਏਗਾ ਤੇ ਰੇਟ ਇਹਦਾ ਵੀ ਬਾਈ ਜੀ ਚਾਰ ਸੌ ਰੁਪਏ ਹੀ ਹੈ।
ਜੀ ਜੀ ਜੀ। ਬਿਲਕੁਲ ਜੀ। ਜੀ ਜੀ।
ਇਸ ਤੋਂ ਬਾਈ ਜੀ ਇੱਕ ਆਹ ਚੀਜ਼ ਦੇਖੋ, ਆਲ ਓਵਰ ਪਿਓਰ ਕੈਮਰਿਕ ਦਾ ਸੂਟ ਹੈ।
ਜੀ ਜੀ। ਬਿਲਕੁਲ ਜੀ।
ਇਹ ਡਿਜ਼ਾਈਨ ਦਾ ਹੀ ਹੁਣ ਟ੍ਰੈਂਡ ਬਹੁਤ ਹੋਇਆ ਪਿਆ।
ਹਾਂ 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 ਹਾਂ।
ਆਹ ਦੇਖੋ, ਏ ਕੇ ਕੰਪਨੀ ਦਾ ਹੋਊਗਾ ਮਾਲ,
ਓਕੇ, ਕਿਆ ਬਾਤ ਹੈ ਜੀ। ਇਹ ਜਿੱਦਾਂ, ਹਾਂ, ਮੈਂ ਦੇਖ ਰਿਹਾ ਇੱਕ ਡੈਕ ਦੀ ਕੰਪਨੀ ਸਟੈਂਪਿੰਗ ਆ।
ਸਟੈਂਪਿੰਗ ਨਾਲ ਹੋਊਗੀ ਦੇਖੋ।
ਇਹ ਉਹ ਮਤਲਬ ਚੀਜ਼ ਆ ਗਈ ਨਾ, ਜਿੱਦਾਂ ਪਹਿਲਾਂ ਪਾਕਿਸਤਾਨੀ ਸੂਟ ਆਉਂਦੇ ਹੁੰਦੇ ਸੀਗੇ, ਇਹ ਹੁਣ ਇਹ ਉਹ ਲਖਨਊ ਸੂਟ ਕਹਿੰਦੇ ਨੂੰ ਮੇਰੇ ਹਿਸਾਬ ਨਾਲ ਜੀ।
ਹਾਂਜੀ ਹਾਂਜੀ ਬਾਈ ਜੀ, ਡੋਲਾ ਵਾਲਾ ਡਿਜ਼ਾਈਨ ਆ ਜਾਂਦਾ ਵਾਲਾ।
ਜੀ ਜੀ।
ਆਹ ਦੇਖੋ, ਨਾਲ ਇਹਨਾਂ ਪਲੇਨ ਦੁਪੱਟਾ ਆ ਗਿਆ ਸੇਮ ਡਾਈ ਨਾਲ।
ਬਿਲਕੁਲ ਜੀ। ਹਾਂ ਹਾਂ।
ਇਹ ਬਾਈ ਜੀ ਨਾ ਬਿਨਾਂ ਦੁਪੱਟੇ ਤੋਂ ਹੀ ਸਾਢੇ ਪੰਜ ਛੇ ਸੌ ਦਾ ਸੂਟ ਵਿਕਦਾ ਇਹ।
ਓਕੇ, ਇਹ ਕੰਪਨੀ ਦਾ ਮਾਲ ਹੈ ਤਾਂ ਸਾਢੇ ਪੰਜ ਛੇ ਸੌ ਵਿਕਦਾ ਬਾਜ਼ਾਰ 'ਚ ਨਾ ਜੀ।
ਹਾਂਜੀ ਹਾਂਜੀ, ਇਹ ਪਲੇਨ ਦੁਪੱਟਾ ਨਾਲ ਆ ਗਿਆ, ਨਾਲੇ ਘੇਰੇ ਤੇ ਲੈਸ ਆ ਗਈ, ਠੀਕ ਹੈ ਜੀ।
ਬਿਲਕੁਲ ਜੀ। ਬਿਲਕੁਲ ਜੀ। ਹਾਂ ਹਾਂ।
ਇਹ ਬਾਈ ਜੀ ਸਾਰਾ ਸੂਟ ਹੀ ਪੰਜ ਸੌ ਰੁਪਏ ਦਾ ਪੈਣਾ।
ਇਹ ਸਾਰਾ ਮਤਲਬ ਸਨੇ ਦੁਪੱਟੇ ਸਾਰਾ ਕੋਈ ਪੰਜ ਸੌ 'ਚ ਪੈਣਾ ਜੀ।
ਹਾਂਜੀ ਹਾਂਜੀ ਬਾਈ ਜੀ, ਇੱਕ ਆਹ ਦੇਖੋ, ਇਹ 'ਚ ਡਿਜ਼ਾਈਨ ਹੋਰ ਵੀ ਕਈ ਆ ਜਾਂਦੇ, ਜਿਵੇਂ ਇੱਕ ਆਹ ਡਿਜ਼ਾਈਨ ਹੈ, ਇਹਦੇ ਵਿੱਚ ਗਿਣ ਕੇ ਪੂਰੇ ਪੰਦਰਾਂ ਰੰਗ ਆ ਜਾਣਗੇ।
ਕਿਆ ਬਾਤ ਹੈ ਜੀ। ਜੀ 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 ਜੀ। ਇਸ 'ਚ ਪੂਰੇ ਪੰਦਰਾਂ ਰੰਗ ਆ ਜਾਣਗੇ ਜੀ।
ਹਾਂਜੀ ਬਾਈ ਜੀ, ਆਹ ਦੇਖੋ ਜੀ, ਕਲਰ ਬੜੇ ਪਿਆਰੇ ਹੈ ਜੀ ਇਹਦੇ, ਤੇ ਸਿਰਫ ਪੰਜ ਸੌ ਰੁਪਏ ਰੇਂਜ 'ਚ ਲੱਗਣੇ ਜੀ।
ਵਾਹ ਜੀ ਵਾਹ। ਬਿਲਕੁਲ ਜੀ। ਹਾਂ ਹਾਂ ਹਾਂ।
ਇੱਕ ਬਾਈ ਜੀ ਆਹ ਦੇਖੋ, ਮਸਲੀਨ ਦਾ ਸੂਟ ਹੈ, ਸਾਰੇ ਦੇਖੋ ਫਰੰਟ ਤੇ ਵਰਕ ਹੈ, ਘੇਰੇ ਤੇ ਵਰਕ ਹੈ।
ਓਕੇ। ਅੱਛਾ, ਇਹ ਪੂਰਾ ਵਿੱਚ ਵਰਕ ਆ ਗਿਆ ਤੇ ਨਾਲ ਘੇਰੇ ਤੇ ਵੀ ਵਰਕ ਆ ਗਿਆ ਨਾ ਜੀ।
ਹਾਂਜੀ ਬਾਈ ਜੀ, ਆਹ ਆ ਗਿਆ ਨਾਲ ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਨਾਲ ਪ੍ਰਿੰਟ ਹੋਇਆ ਹੈਗਾ।
ਜੀ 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 ਜੀ। ਬਿਲਕੁਲ ਜੀ। ਵਾਹ ਜੀ ਵਾਹ। ਹਾਂ ਹਾਂ ਹਾਂ।
ਸੂਟ ਬਾਈ ਜੀ ਹਜ਼ਾਰ ਗਿਆਰਾਂ ਸੌ ਰੇਂਜ ਵਾਲੇ ਪੀਸ ਹੈ, ਇਹ ਪੈਣਾ ਸਿਰਫ ਛੇ ਸੌ ਸੱਠ ਰੁਪਏ ਦਾ।
ਬਿਲਕੁਲ ਜੀ।
ਪਿਓਰ ਕੈਮਰਿਕ ਦਾ ਸੂਟ ਹੈ, ਵਰਕ ਵੀ ਹੈ ਜੀ, All over digital print suit ਹੈ।
ਅੱਛਾ, ਤੇ ਵਰਕ ਵੀ ਹੈਗਾ ਨਾ ਭਾਜੀ? ਜੀ ਜੀ ਜੀ। ਹਾਂ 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 ਹਾਂ।
ਆਹ ਦੇਖੋ ਜੀ,
ਕੀ ਬਾਤ ਹੈ ਜੀ, ਵਾਹ ਜੀ ਵਾਹ।
ਨਾਲ ਮਿਲ ਦੀ ਦੇਖੋ ਸਟੈਂਪਿੰਗ ਨਾਲ ਆਊਗੀ, ਠੀਕ ਹੈ ਜੀ।
ਬਿਲਕੁਲ ਜੀ।
ਪਿਓਰ ਦਾ ਦੁਪੱਟਾ ਨਾਲ ਲੱਗਿਆ ਇਹਦੇ।
ਮੈਂ ਦੇਖਦਾ ਪਿਆ ਸਾਰੇ ਸੂਟ ਤੇ ਵੀ ਵਰਕ ਆਏਗਾ, ਨਾਲ ਘੇਰੇ ਤੇ ਵੀ ਵਰਕ ਆਣਾ ਨਾ ਇਹਦੇ ਜੀ।
ਹਾਂਜੀ ਹਾਂਜੀ, ਇਹਦੇ ਨਾਲ ਬਾਈ ਜੀ ਪਿਓਰ ਦਾ ਦੁਪੱਟਾ, ਦੁਪੱਟੇ ਤੇ ਆਊਗਾ ਵਰਕ।
ਜੀ ਜੀ ਜੀ। ਹਾਂ ਹਾਂ। ਓਕੇ, ਦੁਪੱਟੇ ਤੇ ਵੀ ਨਾਲ ਵਰਕ ਆ ਗਿਆ। ਇਹ ਤਾਂ ਫਿਰ ਤਾਂ ਹੋਊਗਾ ਮੈਂ ਸਾਨੂੰ ਅਠਾਰਾਂ ਸੌ ਦੋ ਹਜ਼ਾਰ ਦੀ ਰੇਂਜ 'ਚ।
ਬਾਈ ਜੀ ਇਹ ਬਾਕੀ ਪੰਦਰਾਂ ਸੋਲਾਂ ਸੌ ਦੀ ਰੇਂਜ ਸੂਟ ਵਿਕਦਾ, ਇਹ ਤੁਹਾਨੂੰ ਦਵਾਂਗੇ ਸਿਰਫ ਅੱਠ ਸੌ ਰੁਪਏ ਦਾ।
ਓਕੇ।
ਇਹ 'ਚ ਬਾਈ ਜੀ ਡਿਜ਼ਾਈਨਿੰਗ ਵੀ ਕਈ ਆਈ ਹੈ।
ਜੀ ਜੀ ਜੀ।
ਆਹ ਦੇਖੋ ਤੁਹਾਨੂੰ ਜਿਵੇਂ ਆਹ ਡਿਜ਼ਾਈਨ ਦੇਖੋ, ਅਲੱਗ-ਅਲੱਗ ਡਿਜ਼ਾਈਨ ਆਏ ਆ।
ਹਾਂ ਹਾਂ। ਜੀ ਜੀ।
ਇੱਕ ਪੀਸ ਤੁਹਾਨੂੰ ਆਹ ਖੋਲ੍ਹ ਕੇ ਦਿਖਾਉਣਾ। ਦੁਪੱਟਾ ਵਰਕ,
ਜੀ ਜੀ।
all over digital print cambric ਹੈ। ਇਹਦਾ ਪਲੇਨ ਸੂਟ ਹੀ ਬਾਈ ਜੀ ਪ੍ਰਿੰਟ ਹੀ ਵਿਕਦਾ ਸਾਢੇ ਛੇ ਸੱਤ ਸੌ ਰੁਪਏ ਦਾ, ਤੇ ਬਿਨਾਂ ਵਰਕ ਤੋਂ ਹੀ।
ਹਾਂਜੀ ਹਾਂਜੀ ਹਾਂਜੀ, ਮਤਲਬ ਬਿਨਾਂ ਵਰਕ ਤੋਂ ਹੀ। ਜੀ ਜੀ।
ਇਹ ਨਾਲੇ ਦੇਖੋ ਸੂਟ ਤੇ ਵਰਕ ਆ ਗਿਆ, ਦੁਪੱਟਾ ਪਿਓਰ ਪਿਓਰ ਦੇ ਦੁਪੱਟੇ ਤੇ ਵਰਕ, ਤੇ ਰੇਟ ਆ ਗਿਆ ਅੱਠ ਸੌ ਰੁਪਏ ਸਿਰਫ।
ਨਾਲ ਦੁਪੱਟੇ ਤੇ ਵੀ ਵਰਕ ਆ ਗਿਆ ਜੀ। ਬਿਲਕੁਲ ਜੀ, ਸਿਰਫ ਅੱਠ ਸੌ ਰੁਪਈਆ।
ਹਾਂਜੀ ਬਾਈ ਜੀ, ਆਹ ਦੇਖੋ ਪਿਓਰ ਮਸਲੀਨ ਦੀ ਸਲਵਾਰ, ਗੋਲਡਨ ਕੰਨੀ ਵਾਲੀ ਪਿਓਰ ਮਸਲੀਨ ਲੱਗੀ ਹੈਗੀ, ਤੇ ਪਿਓਰ ਮਸਲੀਨ ਦੀ ਸ਼ਰਟ ਹੈ, ਸ਼ਰਟ ਦੇ ਉੱਪਰ ਆਊਗਾ ਜੀ ਵਰਕ।
ਬਿਲਕੁਲ ਜੀ। ਜੀ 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 ਜੀ। ਓਕੇ। ਓਹ ਹੋ, ਜਗਮਗ ਕਰਦਾ ਪੂਰਾ ਸੂਟ ਆ ਗਿਆ ਨਾ ਜੀ ਭਾਜੀ।
ਹਾਂਜੀ ਬਾਈ ਜੀ, ਆਹ ਦੇਖੋ ਨਾਲ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਦੇਖੋ ਕਿੱਡਾ ਸੋਹਣਾ ਬਾਈ ਜੀ, ਪੰਦਰਾਂ ਸੋਲਾਂ ਸੌ ਦੀ ਰੇਂਜ ਵਾਲਾ ਪੀਸ ਹੈ।
ਬਿਲਕੁਲ ਜੀ, ਐ ਖੁੱਲਾ ਡੁੱਲਾ ਦੁਪੱਟਾ ਚਾਦਰਾਂ ਵਰਗਾ ਨਾ ਜੀ। ਜੀ ਜੀ ਜੀ।
ਰੰਗ ਡਿਜ਼ਾਈਨ ਇਹਨਾਂ ਵਿੱਚ ਵੀ ਦੇਖੋ ਚਾਰ ਚਾਰ ਰੰਗ ਆ ਜਾਣਗੇ, ਠੀਕ ਹੈ ਜੀ।
ਚਾਰ ਚਾਰ ਰੰਗ ਆਣਗੇ ਸਾਰਿਆਂ 'ਚ ਜੀ। ਓਕੇ।
ਸੂਟ ਇਹ ਬਾਈ ਜੀ ਆਪਾਂ ਨੂੰ ਲੱਗਣਾ ਸਿਰਫ ਸਾਢੇ ਨੌ ਸੌ ਰੁਪਏ ਦਾ। ਆਹ ਇੱਕ ਆਹ ਦੇਖੋ ਜੀ, ਹੁਣ ਏ ਕੇ ਕੰਪਨੀ ਦੇ ਪਿਓਰ ਖਾਦੀ ਦੇ ਸੂਟ ਹੈ, ਵੇਸ ਬੜਾ ਟੌਪ ਦਾ ਲੱਗਿਆ, ਤੇ ਬੁਟੀਕ ਵਾਲੇ ਪੀਸ ਆ ਸਾਰੇ, ਮਤਲਬ ਕਿ ਦੂਜਾ ਕੋਈ ਜਰੀ ਵਾਲਾ ਜਾਂ ਕੋਈ ਮੋਟਾ ਕੰਮ ਨਹੀਂ ਹੈਗਾ।
ਜੀ ਜੀ ਜੀ। ਬਿਲਕੁਲ ਜੀ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਜੀ, ਐ ਸਫਾਈ ਵਾਲਾ ਵਰਕ ਆਊਗਾ ਪੂਰਾ ਜੀ।
ਦੇਖੋ ਐ ਪ੍ਰਿੰਟ ਵਰਗੀ ਕਢਾਈ ਹੈ, ਬਾਜੂ ਵਰਕ ਨਾਲ ਆਉਣਗੇ, ਪਿਓਰ ਮਸਲੀਨ ਦੇ ਦੁਪੱਟੇ ਹੈ ਜੀ, ਦੁਪੱਟੇ ਵੀ ਬੜੇ ਸ਼ਾਨਦਾਰ ਹੈ।
ਜੀ ਜੀ ਜੀ। ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਆਹ ਦੇਖੋ ਸੌਫਟ ਟੱਚ ਓਰੀਜਨਲ ਮਸਲੀਨ ਹੈ, ਡਿਜੀਟਲ ਪ੍ਰਿੰਟ ਦੁਪੱਟਾ ਹੋਊਗਾ।
ਬਿਲਕੁਲ ਜੀ, ਕੀ ਬਾਤ ਹੈ ਜੀ। ਬਿਲਕੁਲ ਜੀ।
ਤੇ ਰੰਗ ਡਿਜ਼ਾਈਨ ਬਾਈ ਜੀ ਬਹੁਤ ਸੋਹਣੇ ਰੰਗ ਡਿਜ਼ਾਈਨ ਹੈ, ਇੱਕ ਡਿਜ਼ਾਈਨ ਦੇ ਵਿੱਚ ਪੰਜ ਪੰਜ ਰੰਗ ਮਿਲ ਜਾਣਗੇ।
ਓਕੇ। ਇੱਕ ਇੱਕ ਡਿਜ਼ਾਈਨ 'ਚ ਪੰਜ ਪੰਜ ਰੰਗ ਆ ਗਏ, ਬਿਲਕੁਲ ਜੀ।
ਤੇ ਵੇਸ ਦੇਖੋ ਕੋਈ ਬਰਬਰੀ ਤੇ ਹੈ, ਕੋਈ ਖਾਦੀ ਤੇ ਹੈ, ਅਲੱਗ-ਅਲੱਗ ਵੇਸ ਆ ਜਾਣਗੇ।
ਹਾਂ ਹਾਂ। ਓਕੇ। ਜੀ ਜੀ ਜੀ।
ਆਹ ਦੇਖੋ ਤੁਹਾਨੂੰ ਮੈਂ ਦਿਖਾਉਂਦਾ, ਆਹ ਦੇਖੋ ਜੀ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ।
ਹਾਂ ਹਾਂ। ਓਹ ਹੋ, ਵਾਹ, ਕੀ ਬਾਤ ਹੈ ਜੀ। ਬਿਲਕੁਲ ਜੀ ਬਿਲਕੁਲ।
ਜਿਹੜੇ ਆਹ ਚੀਜ਼ ਹੈ ਨਾ ਜੀ, ਜੇ ਅਸੀਂ ਆਪ ਤਿਆਰ ਕਰਾਵਾਂਗੇ ਤਾਂ ਦੋ ਹਜ਼ਾਰ ਰੁਪਏ ਦਾ ਸੂਟ ਤਿਆਰ ਹੁੰਦਾ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ
ਵਰਕ ਪਾ ਕੇ ਤੇ ਕੱਪੜਾ ਪਾ ਕੇ ਦੋ ਕੁ ਹਜ਼ਾਰ ਰੁਪਏ ਦਾ ਬਣਦਾ ਜੀ।
ਦੋ ਹਜ਼ਾਰ ਦਾ ਬਣਦਾ, ਇਹ ਸਿਰਫ ਸਾਢੇ ਤੇਰਾਂ ਸੌ ਰੁਪਏ ਰੇਂਜ 'ਚ ਪਊਗਾ।
ਜੀ ਜੀ। ਸਾਢੇ ਤੇਰਾਂ ਸੌ 'ਚ ਤਿਆਰ ਮਿਲ ਜੂਗਾ ਤੇ ਡਿਜ਼ਾਈਨ ਵਿੱਚ ਤੁਸੀਂ ਦੱਸਿਆ ਪੰਜ ਛੇ ਮਿਲ ਜਾਣਗੇ ਜੀ।
ਨਹੀਂ ਡਿਜ਼ਾਈਨ ਪੰਜ ਛੇ ਨਹੀਂ ਜੀ, ਡਿਜ਼ਾਈਨ ਤਾਂ ਦੇਖੋ ਇਹਦੇ ਵਿੱਚ ਮਿਲ ਜਾਣਗੇ ਪੱਚੀ ਤੋਂ ਤੀਹ,
ਪੱਚੀ ਤੋਂ ਤੀਹ ਡਿਜ਼ਾਈਨ, ਪੰਜ ਛੇ ਛੇ ਰੰਗ ਮਿਲ ਜਾਣਗੇ ਨਾ ਜੀ।
ਪੰਜ ਪੰਜ ਛੇ ਛੇ ਰੰਗ ਆਉਣਗੇ ਜੀ ਇੱਕ ਡਿਜ਼ਾਈਨ ਦੇ ਵਿੱਚ।
ਓਕੇ ਓਕੇ ਓਕੇ, ਠੀਕ ਹੈ ਜੀ।
ਜਿਵੇਂ ਆਹ ਦੇਖੋ ਡਿਜ਼ਾਈਨ ਦੇਖੋ ਕਿੱਡੇ ਪਿਆਰੇ ਆ ਜੀ।
ਬਿਲਕੁਲ ਜੀ।
ਆਹ ਦੇਖੋ ਜੀ, ਆਹ ਦੇਖੋ ਕੋਰਨਰ ਵਾਲਾ ਡਿਜ਼ਾਈਨ ਆ ਗਿਆ, ਆਹ ਬਾਜੂ ਆ ਗਈ ਜੀ, ਨਾਲ ਆ ਗਿਆ ਆਹ ਵਾਲਾ ਦੁਪੱਟਾ।
ਓਹ ਹੋ, ਵਾਹ ਜੀ, ਰੂਹ ਖੁਸ਼ ਹੁੰਦੀ ਮਤਲਬ ਦੇਖ ਕੇ ਜੀ। ਜੀ ਜੀ। ਜੀ ਜੀ ਜੀ। ਬਿਲਕੁਲ। ਅੱਛਾ, ਦੁਪੱਟੇ ਮੈਂ ਦੇਖਿਆ ਸਾਰੇ ਆ ਖੁੱਲ੍ਹੇ ਡੁੱਲੇ ਹੀ ਹੈ ਨਾ ਜੀ।
ਹਾਂਜੀ ਬਾਈ ਜੀ, ਜਿਹੜੇ ਇਹਦੇ ਫੈਬਰਿਕ ਲੱਗੇ ਨਾ ਜੀ, ਇਹ ਛੇ ਛੇ ਸੱਤ ਸੱਤ ਸੌ ਰੁਪਏ ਦੇਖੋ ਪਲੇਨ ਸੂਟ ਹੈ।
ਬਿਲਕੁਲ ਜੀ।
ਉਦੋਂ ਬਾਅਦ ਵਰਕ ਦਾ ਦੇਖੋ ਹਜ਼ਾਰ ਰੁਪਏ ਵਾਂਗੂ ਵਰਕ ਤੇ ਲੱਗ ਜਾਂਦਾ, ਦੁਪੱਟਾ ਵੀ ਪੰਜ ਸੌ ਰੁਪਏ ਦਾ ਲੱਗ ਜਾਂਦਾ ਜੀ।
ਵਰਕ ਤੇ ਆ ਗਿਆ ਹੈ, ਦੁਪੱਟਾ ਵੀ ਹੈਗਾ ਤਿੰਨ ਚਾਰ ਸੌ ਦੀ ਜੀ। ਬਿਲਕੁਲ ਬਿਲਕੁਲ ਜੀ।
ਤੇ ਸਾਰਾ ਤੁਹਾਨੂੰ ਕੰਪਲੀਟ ਦੇਤਾ ਸਾਢੇ ਤੇਰਾਂ ਸੌ ਦਾ, ਜਿਹੜਾ ਇੱਕੀ ਬਾਈ ਸੌ ਰੁਪਏ ਰੇਂਜ 'ਚ ਸੂਟ ਬਣਦਾ।
ਸਾਢੇ ਤੇਰਾਂ ਸੌ 'ਚ। ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਹਾਂਜੀ ਬਾਈ ਜੀ, ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ, Simran Textile's Bathinde Wale ਸਰਦਾਰਾਂ ਦੀ ਦੁਕਾਨ ਹੈ, Maur Mandi, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਪਚਾਨਵੇਂ ਉਣਹੱਤਰ ਜ਼ੀਰੋ ਬਾਨਵੇਂ।